ਬੇਸਿਕਲੀ ਇਹ ਕੰਪਿਊਟਰ IT division ਦੇ ਯੰਗਸਟਰਾਂ ਵੱਲੋਂ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਜ਼ੈਡਐਕਸ ਕੰਪਿਊਟਰ ਨੇ ਇਹਦੇ 'ਚ ਇਨੀਸ਼ੀਏਟਿਵ ਲਿਆ ਹੈਗਾ ਤੇ ਸਪੋਰਟਡ ਬਾਏ ਏਸ ਲੋਕਲ ਜਿਹੜੀ ਐਸੋਸੀਏਸ਼ਨ ਹੈ, ਉਹਨੇ ਇਹਨੂੰ ਸਪੋਰਟ ਕੀਤਾ ਹੈਗਾ। ਜਿਹੜੀ ਇਹਦੇ ਪਿੱਛੇ ਮੋਟਿਵ ਹੈਗਾ, ਉਹ ਐਸਾ ਹੈ ਵੀ ਜਿੰਨੀ ਯੰਗਸਟਰ ਹੈਗੇ ਆ, ਉਹ ਕੋਈ ਨਸ਼ਿਆਂ ਵਾਲੇ ਪਾਸੇ ਨਾ ਜਾਣ, ਸਪੋਰਟਸ ਵਾਲੇ ਪਾਸੇ ਜਾ ਕੇ ਤੇ ਉਹਨਾਂ ਨੂੰ ਉਤਸ਼ਾਹ ਮਿਲੇ ਵੀ ਇਹ ਚੀਜ਼ਾਂ ਅੱਗੇ ਜਿਹੜੀਆਂ ਹਰ ਸਕੂਲਾਂ 'ਚ ਸਪੋਰਟ ਹੁੰਦੀਆਂ ਸੀ ਵੀ ਇਹ ਚੀਜ਼ ਕਰਨਾ, ਖੇਡਣਾ, ਬਾਡੀ ਫਿਟ ਰੱਖਣੀ ਹੈ, ਤੁਹਾਡੀ ਸਰੀਰ ਪੂਰਾ ਸਵਸਥ ਚਾਹੀਦਾ ਹੈਗਾ। ਉਹ ਸਪੋਰਟਸ ਬਹੁਤ ਜ਼ਰੂਰੀ ਹੈ, ਕੋਈ ਵੀ ਸਪੋਰਟਸ ਹੋਵੇ ਉਹ ਜ਼ਰੂਰੀ ਹੈ। ਤੇ ਨਸ਼ਿਆਂ ਨੂੰ ਤਿਆਗਣ ਲਈ ਮੁੰਡਿਆਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈਗਾ ਤੇ ਇਸ ਵੱਲੋਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਆ ਇੱਕ ਇਹਨਾਂ ਨੇ ਇਹ ਇੱਕ ਬਹੁਤ ਵਧੀਆ ਪਲੇਟਫਾਰਮ ਲੈ ਕੇ ਆਏ ਹੈਗੇ ਆ। ਤੇ ਇਹਦੇ ਵਿੱਚ ਚਾਰ ਟੀਮਾਂ ਹੈਗੀਆਂ ਤੇ ਲੀਗ ਮੈਚ ਆ, ਉਸ ਤੋਂ ਬਾਅਦ ਇਹਦਾ ਫਾਈਨਲ ਹੋਏਗਾ ਤੇ ਜਿੱਤਣ ਵਾਲੇ ਨੂੰ ਟਰਾਫੀ ਦੇ ਨਾਲ ਸਨਮਾਨਿਤ ਕੀਤਾ ਜਾਏਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਨੂੰ ਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਨੂੰ ਬਸ ਮੇਰਾ ਇਹੀ ਹੈ ਜੀ, ਇਹ ਸਪੋਰਟਸ ਜਿੰਨਾ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਆਉਣਗੇ, ਕੋਈ ਵੀ ਗੇਮ ਦੇ ਵਿੱਚ ਆਉਣ, ਆਪਣੇ ਸਵਸਥ ਲਈ ਉਹਨਾਂ ਨੂੰ ਬਹੁਤ ਵਧੀਆ ਰਹੂਗਾ। ਅੱਗੇ ਜੋ ਜਿਸ ਹਿਸਾਬ ਨਾਲ ਬਿਮਾਰੀਆਂ ਦੀ ਪ੍ਰੋਬਲਮ ਆ ਰਹੀਆਂ, ਨਵੀਆਂ ਨਿੱਤ ਨਵੀਆਂ ਰੋਜ਼ ਪ੍ਰੋਬਲਮਸ ਆ ਰਹੀਆਂ, ਜੇ ਤੁਸੀਂ ਹੱਸਦੇ ਖੇਡਣਾ ਚਾਹੁੰਦੇ ਹੋ, ਤੁਹਾਨੂੰ ਸਪੋਰਟਸ ਦੇ ਵਿੱਚ ਆਉਣਾ ਚਾਹੀਦਾ, ਬਹੁਤ ਜ਼ਰੂਰੀ ਹੈ।
ਬਹੁਤ ਵਧੀਆ ਉਪਰਾਲਾ ਕੀਤਾ ਹੈ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ ਵੱਲੋਂ। ZX cup ਜਿਹੜਾ ਕਿ ZX computer ਨੇ ਆਰਗੇਨਾਈਜ਼ ਕੀਤਾ ਹੈ, ਉਹਨੂੰ ਲੋਕਲ ਐਸੋਸੀਏਸ਼ਨ ਨੇ ਸਪੋਰਟ ਕੀਤਾ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਜਿੰਨੇ ਯੰਗਸਟਰ ਨੇ, ਨਵੀਂ ਪਨੀਰੀ ਜਿਹੜੀ ਸਾਡੀ ਐਸੋਸੀਏਸ਼ਨ ਦੇ ਵਿੱਚ ਆ ਰਹੀ ਹੈ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ ਔਰ ਇੱਥੇ ਅੱਛਾ ਮੈਚ ਟੂਰਨਾਮੈਂਟ ਜਿਹੜਾ ਹੋ ਰਿਹਾ ਇਸ ਵੇਲੇ।
ਸਰ, ਕਿੰਨੀਆਂ ਟੀਮਾਂ ਆਈਆਂ ਤੇ?
ਚਾਰ ਟੀਮਾਂ ਨੇ ਜੀ ਟੋਟਲ ਔਰ ਸਾਰੀਆਂ ਲੋਕਲ ਹੀ, ਆਪਣੀਆਂ IT ਨਾਲ ਹੀ ਰਿਲੇਟਡ ਨੇ ਸਾਰੇ ਦੇ ਸਾਰੇ ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਇਹਦੇ ਵਿੱਚ।
ਪਹਿਲਾਂ ਵੀ ਮੈਚ ਕਰਾਏ ਗਏ ਪਹਿਲਾਂ?
ਹਾਂਜੀ, ਰੈਗੂਲਰ ਸਾਡੀ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ ਵੱਲੋਂ ਪਿਛਲੇ ਕਾਫੀ ਸਾਲਾਂ ਤੋਂ ਸਨੀ ਜੀ ਦੀ ਰਹਿਨੁਮਾਈ ਦੇ ਅੰਡਰ ਅਸੀਂ ਕਾਫੀ ਇਹ ਆਰਗੇਨਾਈਜ਼ ਕਰਾਉਂਦੇ ਹਾਂ ਕੱਪ। ਪਿਛਲੇ ਮਹੀਨੇ ਅਸੀਂ ਜਲੰਧਰ ਤੋਂ ਵੀ ਇੱਕ ਕੱਪ ਜਿੱਤ ਕੇ ਆਏ ਹਾਂ, ਉਹਨਾਂ ਦੇ ਟੂਰਨਾਮੈਂਟ ਸੀਗਾ ਸਾਡਾ। ਤੇ ਫਰਵਰੀ ਦੇ ਵਿੱਚ ਅਸੀਂ ਫਿਰ ਪੰਜਾਬ ਲੈਵਲ ਤੇ ਇੱਕ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ ਇੱਥੇ ਆਰਗੇਨਾਈਜ਼ ਕਰ ਰਹੀ ਹੈ ਵੱਡਾ ਕ੍ਰਿਕਟ ਇਵੈਂਟ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਸਿਟੀਜ਼ ਨੂੰ, ਬਠਿੰਡਾ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਉਹਨਾਂ ਨੂੰ ਇੱਥੇ ਇਨਵਾਈਟ ਕਰਾਂਗੇ ਔਰ ਇੱਕ ਮੈਗਾ ਇਵੈਂਟ ਹੋਣ ਜਾ ਰਿਹਾ ਫਰਵਰੀ ਦੇ ਵਿੱਚ।